ਇੱਦਾਂ ਹੀ ਮਤਲਬ ਕਿ ਡੌਗਸ ਨੂੰ ਹੱਥ ਪਾਉਂਦੇ ਨੇ ਜਾਂ ਛੂ ਲੈਂਦੀ ਹੈ, ਮਤਲਬ ਬਹੁਤ ਜ਼ਿਆਦਾ ਕਈ ਹੁੰਦੇ ਨਾ ਆਪਾਂ ਵਹਿਮ ਕਰਦੇ ਨੇ ਬਹੁਤ ਜ਼ਿਆਦਾ, ਕੁਛ ਇੱਦਾਂ ਦੇ ਲੋਕੀ ਤੁਹਾਨੂੰ ਟੱਕਰਦੇ?
ਹਾਂਜੀ, ਹਾਂਜੀ, ਹਾਂਜੀ। ਕਹਿੰਦੇ ਆ ਗੰਦੇ ਹੁੰਦੇ ਆ, ਚਿੱਕੜ 'ਚ ਰਹਿ ਕੇ ਆਉਂਦੇ ਆ, ਗੰਦਗੀ 'ਚ ਰਹਿੰਦੇ ਆ, ਇਹਨਾਂ ਨੂੰ ਕਿਉਂ ਹੱਥ ਲਾਉਂਦੇ ਹੋ, ਉਹਨਾਂ ਨੂੰ ਰੋਟੀ ਕਿਉਂ ਖਾਂਦੇ ਹੋ? ਲੋਕੀ ਜਿਨ੍ਹਾਂ ਨੇ ਪਾਲਤੂ ਰੱਖੇ ਹੋਏ ਨੇ ਨਾ ਘਰੇ, ਤੀਜੇ ਦਿਨ ਬਿਮਾਰ ਹੁੰਦੇ ਨੇ ਉਹ। ਮੈਂ ਅੱਜ ਤੱਕ ਇਹਨਾਂ ਦੀ ਵਜ੍ਹਾ ਨਾਲ ਮੈਨੂੰ ਅੱਜ ਤੱਕ ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ। ਕੋਈ ਮੈਨੂੰ ਥੋੜ੍ਹੀ ਜਿਹੀ ਵੀ ਇਨਫੈਕਸ਼ਨ ਨਹੀਂ ਹੋਈ ਅੱਜ ਤੱਕ, ਬੁਖਾਰ ਹੋਣਾ ਤੇ ਬਹੁਤ ਦੂਰ ਦੀ ਗੱਲ ਹੈ। ਪਾਲਤੂ ਰੱਖੇ ਹੁੰਦੇ, ਕਿਸੇ ਨੂੰ ਕਿਤੇ ਵੱਢ ਲਿਆ, ਕੋਈ ਰਿਸ਼ਤੇਦਾਰ ਆ ਗਿਆ ਉਹਨੂੰ ਵੱਢ ਲਿਆ, ਜਾਂ ਕੁਝ ਵੀ ਹੈ, ਬੰਨਣੇ ਪੈਂਦੇ ਆ, ਖੁੱਲੇ ਨੇ ਇਹ। ਕੋਈ ਵੀ ਇੱਥੇ ਆਊਗਾ ਕਿਸੇ ਨੂੰ ਕੁਝ ਵੀ ਨਹੀਂ ਕਹਿਣਗੇ, ਹਾਲਾਂਕਿ ਤੁਸੀਂ ਵੀ ਖੜੇ ਹੋ।
ਆਂਢ ਗੁਆਂਢ ਵਾਲੇ ਹੁੰਦੇ ਆ, ਪੜੋਸੀ ਹੁੰਦੇ ਆ ਜਾਂ ਫਿਰ ਰਿਸ਼ਤੇਦਾਰ ਹੁੰਦੇ ਆ ਵੀ ਹਾਂ ਇੱਦਾਂ ਹੀ ਮਤਲਬ ਕਿ ਡੌਗਸ ਨੂੰ ਹੱਥ ਪਾਉਂਦੇ ਨੇ ਜਾਂ ਛੂ ਲੈਂਦੀ ਹੈ, ਮਤਲਬ ਬਹੁਤ ਜ਼ਿਆਦਾ ਕਈ ਹੁੰਦੇ ਨਾ ਆਪਾਂ ਵਹਿਮ ਕਰਦੇ ਨੇ ਬਹੁਤ ਜ਼ਿਆਦਾ, ਕੁਛ ਇੱਦਾਂ ਦੇ ਲੋਕੀ ਤੁਹਾਨੂੰ ਟੱਕਰਦੇ?
ਹਾਂਜੀ, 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 ਬਹੁਤ। ਜਿਵੇਂ ਹੁਣ ਇਹ ਹੈ, ਇਹਨੂੰ ਮੈਂ ਨਵਾਨੀ ਨਹੀਂ ਆ, ਠੀਕ ਹੈ, ਕਿਉਂਕਿ ਸਟਰੀਟ ਵਾਲੇ ਆ, ਤੁਹਾਨੂੰ ਪਤਾ ਇਹਨਾਂ ਨੂੰ ਨਹੀਂ ਜ਼ਿਆਦਾ ਨਵਾ ਸਕਦੇ। ਕਹਿੰਦੇ ਆ ਗੰਦੇ ਹੁੰਦੇ ਆ, ਚਿੱਕੜ 'ਚ ਰਹਿ ਕੇ ਆਉਂਦੇ ਆ, ਗੰਦਗੀ 'ਚ ਰਹਿੰਦੇ ਆ, ਇਹਨਾਂ ਨੂੰ ਕਿਉਂ ਹੱਥ ਲਾਉਂਦੇ ਹੋ, ਉਹਨਾਂ ਨੂੰ ਰੋਟੀ ਕਿਉਂ ਖਾਂਦੇ ਹੋ? ਉਹ ਮੈਂ ਜਦ ਮੈਨੂੰ ਦੇਖੋ, ਲੋਕੀ ਜਿਨ੍ਹਾਂ ਨੇ ਪਾਲਤੂ ਰੱਖੇ ਹੋਏ ਨੇ ਨਾ ਘਰੇ, ਤੀਜੇ ਦਿਨ ਬਿਮਾਰ ਹੁੰਦੇ ਨੇ ਉਹ। ਮੈਂ ਅੱਜ ਤੱਕ ਇਹਨਾਂ ਦੀ ਵਜ੍ਹਾ ਨਾਲ ਮੈਨੂੰ ਅੱਜ ਤੱਕ ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ। ਕੋਈ ਮੈਨੂੰ ਥੋੜ੍ਹੀ ਜਿਹੀ ਵੀ ਇਨਫੈਕਸ਼ਨ ਨਹੀਂ ਹੋਈ ਅੱਜ ਤੱਕ, ਬੁਖਾਰ ਹੋਣਾ ਤੇ ਬਹੁਤ ਦੂਰ ਦੀ ਗੱਲ ਹੈ। ਸ਼ਾਇਦ ਇਹ ਭਾਵਨਾ ਹੋ ਸਕਦੀ ਹੈ ਜਾਂ ਆਪਣੀ ਆਪਣੀ ਫੀਲਿੰਗਸ ਹੋ ਸਕਦੀਆਂ। ਤੁਸੀਂ ਦੇਖਿਆ ਪਾਲਤੂ ਰੱਖੇ ਹੁੰਦੇ, ਕਿਸੇ ਨੂੰ ਕਿਤੇ ਵੱਢ ਲਿਆ, ਕੋਈ ਰਿਸ਼ਤੇਦਾਰ ਆ ਗਿਆ ਉਹਨੂੰ ਵੱਢ ਲਿਆ, ਜਾਂ ਕੁਝ ਵੀ ਹੈ, ਬੰਨਣੇ ਪੈਂਦੇ ਆ, ਖੁੱਲੇ ਨੇ ਇਹ। ਕੋਈ ਵੀ ਇੱਥੇ ਆਊਗਾ ਕਿਸੇ ਨੂੰ ਕੁਝ ਵੀ ਨਹੀਂ ਕਹਿਣਗੇ, ਹਾਲਾਂਕਿ ਤੁਸੀਂ ਵੀ ਖੜੇ ਹੋ, ਆਹ ਦੇਖ ਲਓ।
ਬਿਲਕੁਲ ਕੁਝ ਨਹੀਂ ਕਹਿੰਦੇ ਹੈ ਨਾ, ਪਿਆਰ ਨਾਲ ਹੀ ਰਹਿੰਦੇ।
ਮਤਲਬ ਹੀ ਨਹੀਂ। ਹਾਂਜੀ, ਹਾਂਜੀ, ਕਿਉਂਕਿ ਇਹਨਾਂ ਨੂੰ ਪਤਾ ਇਹਨਾਂ ਨੂੰ ਆਜ਼ਾਦੀ ਮਿਲੀ ਹੋਈ ਹੈ, ਇਹਨਾਂ ਨੂੰ ਆਜ਼ਾਦੀ ਮਿਲੀ ਹੈ। ਰੋਟੀ ਭਾਵੇਂ ਲੇਟ ਮਿਲ ਜੇ, ਪਰ ਇਹਨਾਂ ਨੂੰ ਆਜ਼ਾਦੀ ਮਿਲੀ ਹੈ। ਇਹ ਹੈ ਕਿ ਮੇਰੇ ਹੁੰਦਿਆਂ ਹੋਏ ਇਹਨਾਂ ਨੂੰ ਕੋਈ ਡੰਡਾ ਨਹੀਂ ਚੱਕ ਸਕਦਾ।
ਅੱਛਾ, ਕੋਈ ਇੱਦਾਂ ਹੁੰਦੇ ਆ ਨਾ ਲੋਕੀ ਹੀਟ ਕਰਦੇ ਨੇ, ਇਹਨਾਂ ਨੂੰ ਮਾਰਦੇ ਨੇ, ਜਾਂ ਫਿਰ ਕਈ ਵਾਰੀ ਆਪਾਂ ਦੇਖਦੇ ਆ ਵੱਟੇ ਚੱਕ ਚੱਕ ਕੇ ਮਾਰਦੇ ਆ, ਕੁਛ ਇੱਦਾਂ ਦਾ?
ਮੈਂ ਥੋੜ੍ਹੇ ਕੁ ਦਿਨ ਪਹਿਲੇ ਦੀ ਗੱਲ ਦੱਸਦੀ ਹਾਂ। ਮੇਰੀ ਇੱਕ ਡੋਗੀ ਹੈ ਫੀਮੇਲ, ਉਹਦਾ ਨਾਮ ਫਰੂਟੀ ਹੈ। ਮੌਸਮ ਖਰਾਬ ਸੀ ਤੇ ਆਪਾਂ ਬੈਠੇ ਹੋਏ ਸੀ ਅੰਦਰ, ਠੀਕ ਹੈ। ਤੇ ਮੈਂ ਇੱਕ ਇਹ ਸਾਰਿਆਂ ਵਾਸਤੇ ਮੇਰੀ ਇੱਕ ਰਿਕੁਐਸਟ ਹੈ, ਇਹ ਰਿਕੁਐਸਟ ਵੀ ਹੈ, ਗੁੱਸਾ ਵੀ ਹੈ, ਠੀਕ ਹੈ। ਇੰਨੀ ਕੁ ਜ਼ਿਆਦਾ ਹੈਵਾਨੀਅਤ ਇਸ ਟਾਈਮ ਦੁਨੀਆ 'ਚ ਹੋ ਚੁੱਕੀ ਹੈ ਨਾ। ਤੁਸੀਂ ਕਹਿ ਰਹੇ ਸੀ ਕੁੜੀਆਂ ਦੇ ਰੇਪ ਹੁੰਦੇ ਆ, ਕੁੜੀਆਂ ਦੇ ਮਤਲਬ ਕਿ ਬੱਚਿਆਂ ਦੇ ਰੇਪ ਹੋ ਰਹੇ ਨੇ, ਗਲਤ ਹਰਕਤਾਂ ਹੋ ਰਹੀਆਂ। ਲੋਕੀ ਜਾਨਵਰ ਜਿਹੜੇ ਬੇਜ਼ੁਬਾਨੇ ਜਾਨਵਰ ਨੇ, ਉਹਨਾਂ ਨੂੰ ਹੱਥ ਪਾਉਣ ਤੋਂ ਪਹਿਲੇ ਵੀ ਮੁੰਡੇ ਸ਼ਰਮਾਉਂਦੇ ਨੇ, ਇੱਦਾਂ ਦੇ ਹਾਲਾਤ ਹੋਏ ਪਏ ਨੇ। ਥੋੜ੍ਹੇ ਦਿਨ ਪਹਿਲੇ ਦੀ ਗੱਲ ਹੈ, ਮੇਰੀ ਫੀਮੇਲ ਡੋਗੀ ਫਰੂਟੀ ਬਾਹਰ ਸੀਗੀ। ਉਹ ਇੰਨੀ ਕੁ ਜ਼ਿਆਦਾ ਸ਼ਰੀਫ ਹੈ, ਇੰਨੀ ਕੁ ਜ਼ਿਆਦਾ ਕਿ ਉਹਨੂੰ ਕੋਈ ਚੱਕ ਕੇ ਵੀ ਲੈ ਜੇ ਨਾ, ਉਹ ਕੁਛ ਨਹੀਂ ਅੱਗਿਓਂ ਬੋਲਦੀ। ਹੋਇਆ ਕੀ ਸੀਗਾ, ਰਾਤ ਨੂੰ 10 ਕੁ ਵਜੇ ਦਾ ਟਾਈਮ ਸੀ ਤੇ ਆਹ ਬਾਹਰ ਸੀ ਤੇ ਇਹ ਨਾ ਮੈਨੂੰ ਬੁਲਾ ਰਿਹਾ ਸੀ। ਮੈਨੂੰ ਲੱਗਿਆ ਵੈਸੇ ਮੈਨੂੰ ਤੰਗ ਕਰ ਰਿਹਾ ਇਹ, ਪਰ ਇਹ ਮੈਨੂੰ ਬੁਲਾਉਣੋਂ ਹਟ ਨਹੀਂ ਸੀ ਰਿਹਾ। ਮੈਂ ਥੋੜ੍ਹਾ ਜਿਹਾ ਥੱਕੀ ਹੋਈ ਸੀ, ਮੈਂ ਸੁੱਤੀ ਹੋਈ ਸੀ ਚੇਅਰ 'ਤੇ, ਤੇ ਮੈਨੂੰ ਲੱਗਿਆ ਕਿ ਮੈਨੂੰ ਦੇਖਣਾ ਚਾਹੀਦਾ ਬਾਹਰ ਜਾ ਕੇ। ਜਦੋਂ ਮੈਂ ਦੇਖਿਆ ਕਿ ਇਹ ਮੈਨੂੰ ਬੁਲਾ ਰਿਹਾ ਕਿ ਬਾਹਰ ਆਉਣ ਵਾਸਤੇ ਕਹਿ ਰਿਹਾ ਸੀ, ਮੈਂ ਬਾਹਰ ਜਾ ਕੇ ਦੇਖਿਆ ਕਿ ਫਰੂਟੀ ਜਿਹੜੀ ਮੇਰੀ ਫੀਮੇਲ ਡੋਗੀ ਹੈ, ਉਹ ਚੂੰ ਚੂੰ ਕਰ ਰਹੀ ਸੀਗੀ। ਨਾਲ ਇਹਨਾਂ ਦੀ ਹੱਟ ਬਣੀ ਹੋਈ ਹੈ ਇਹਦੇ ਵਿੱਚ। ਮੈਂ ਜਿਵੇਂ ਬਾਹਰ ਨਿਕਲੀ ਹਾਂ, ਮੈਂ ਬਾਹਰ ਜਾ ਕੇ ਦੇਖਿਆ ਉਹ ਭੱਜ ਕੇ ਆ ਕੇ ਮੇਰੇ ਨਾਲ ਚਿਪਕ ਗਈ, ਪਿੱਛੇ ਇੱਕ ਮੁੰਡਾ ਨਿਕਲ ਰਿਹਾ।
ਓਏ ਹੋਏ।
ਠੀਕ ਹੈ। ਉਹ ਜਦੋਂ ਮੁੰਡਾ ਨਿਕਲਿਆ ਮੇਰਾ, ਆਟੋਮੈਟਿਕ ਜਿਹੀ ਗੱਲ ਹੈ, ਠੀਕ ਹੈ, ਮੇਰੇ ਬੱਚੇ ਨੇ ਇਹ। ਮੇਰਾ ਉਸ ਟਾਈਮ ਇੰਨਾ ਕੁ ਜ਼ਿਆਦਾ ਮਾਹੌਲ ਖਰਾਬ ਹੋ ਗਿਆ ਸੀ, ਮੈਂ ਚਲੋ ਮੈਂ ਕੈਮਰੇ ਸਾਹਮਣੇ ਕਹਿ ਰਹੀ ਹਾਂ, ਮੈਂ ਉਹਨੂੰ ਬਹੁਤ ਕੁੱਟਿਆ ਉਸ ਟਾਈਮ ਤੇ, ਬਹੁਤ ਜ਼ਿਆਦਾ ਕੁੱਟਿਆ ਸੀ।
ਉਸ ਮੁੰਡੇ ਨੂੰ?
ਹਾਂਜੀ।
ਇੱਕੋ ਹੀ ਮੁੰਡਾ ਸੀ?
ਹਾਂਜੀ। ਮੈਂ ਉਹਨੂੰ ਕਿਹਾ, ਮੈਂ ਕਿ ਤੂੰ ਕੀ ਕਰ ਰਿਹਾ ਸੀ ਇੱਥੇ? ਮੈਂ ਕਿਹਾ ਬਿਸਕਿਟ, ਕਹਿੰਦਾ ਬਿਸਕਿਟ ਦੇ ਰਿਹਾ ਸੀ। ਮੈਂ ਕਿਹਾ ਤੂੰ ਮੈਨੂੰ ਬਿਸਕਿਟ ਦੱਸ ਕਿੱਥੇ ਹੈ, ਬਿਸਕਿਟ ਦਾ ਪੈਕੇਟ ਦੱਸ ਕਿੱਥੇ ਹੈ? ਉਹਦੇ ਕੋਲੇ ਜਵਾਬ ਨਹੀਂ ਸੀਗਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਿਸਕਿਟ ਦੇਣੇ ਸੀ, ਤੂੰ ਪੂਰਾ ਏਰੀਆ ਖਾਲੀ ਹੈ, ਤੂੰ ਇੱਥੇ ਬਿਸਕਿਟ ਦੇ। ਤੂੰ ਉਹਨੂੰ ਉਹਦੇ ਹੀ ਹੱਟ ਵਿੱਚ ਅੰਦਰ ਉਹਦੇ ਬਣੀ ਹੋਈ ਹੈ ਇਹਦੀ ਝੌਂਪੜੀ, ਉਹਦੇ ਅੰਦਰ ਲੈ ਜਾ ਕੇ ਇਹਨੂੰ ਕਿਹੜੇ ਬਿਸਕਿਟ ਦੇ ਰਿਹਾ? ਠੀਕ ਹੈ। ਉਹਦੇ ਕੱਪੜੇ ਉਹਦੇ ਓਪਨ ਸੀਗੇ, ਅੱਧੇ ਉਹਦੇ ਕੱਪੜੇ ਸਰੀਰ ਤੇ ਨਹੀਂ ਸੀਗੇ, ਠੀਕ ਹੈ। ਉੱਥੋਂ ਸਾਫ਼ ਜ਼ਾਹਿਰ ਹੋ ਰਿਹਾ ਸੀ ਕਿ ਉਹ ਮੇਰੀ ਡੋਗੀ ਨਾਲ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਮਾੜੀ ਮੋਟੀ ਸ਼ਰਮ ਹੋਣੀ ਚਾਹੀਦੀ ਆ, ਠੀਕ ਹੈ। ਐਦਾਂ ਦਾ ਸਮਾਜ ਹੁਣ ਹੋ ਚੁੱਕਿਆ ਵੈ ਕਿ ਜ਼ਬਾਨ ਵਾਲੇ ਨੂੰ ਛੱਡੋ, ਬੇਜ਼ਬਾਨੇ ਬੱਚੇ, ਸ਼ਰੀਫ ਮੇਰੀ ਉਹ ਬੱਚੀ, ਉਹਨੂੰ ਦੇਖ ਲਓ ਉਹਨੇ ਕੀ ਹੈਵਾਨੀਅਤ ਕਰਨੀ ਸੀ। ਉਹ ਤੇ ਇਹਦਾ ਸ਼ੁਕਰ ਹੈ ਇਹ ਸਮਝਦਾਰ ਸੀ, ਇਹਨੇ ਮੈਨੂੰ ਬੁਲਾਇਆ ਤੇ ਉਹਨੇ ਮੈਂ ਬਹੁਤ ਕੁੱਟ ਖਾਧੀ ਸੀ ਉਸ ਟਾਈਮ ਤੇ। ਤੇ ਉਸ ਦਿਨ ਤੋਂ ਮੈਂ ਦੇਖ ਲਓ ਇਹਨੂੰ ਬੱਚੀ ਨੂੰ ਬਾਹਰ ਹੀ ਨਹੀਂ ਕੱਢ ਰਹੀ ਹਾਂ। ਡਰ ਹੈਗਾ ਕਿਉਂਕਿ ਉਹ ਸ਼ਰੀਫ ਜ਼ਿਆਦਾ ਹੈ ਨਾ, ਇਹ ਕਿਸੇ ਨੂੰ ਬੋਲੂਗੀ ਨਹੀਂ। ਹੁਣ ਤੁਸੀਂ ਵੀ ਚੱਕ ਕੇ ਲੈ ਜਾਓਗੇ, ਇਹਨੂੰ ਕੁਝ ਨਹੀਂ ਕਹਿਣਾ। ਹੁਣ ਜਿਹਨੂੰ ਕੱਲ ਨੂੰ ਕੋਈ ਫੇਰ ਇਹਦੇ ਨਾਲ ਹਰਕਤ ਕਰੂਗਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ।